Hello everyone, ਕੀ ਹਾਲ ਚਾਲ ਹੈ ਜੀ ਤੁਹਾਡਾ? ਸਭ ਦਾ ਸਵਾਗਤ ਹੈ ਮੇਰੇ ਚੈਨਲ Mrs Sandhu lifestyle ਤੇ। ਸਤਿ ਸ਼੍ਰੀ ਅਕਾਲ ਜੀ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਬਸ ਥੋੜ੍ਹਾ ਜਿਹਾ ਬੁਖਾਰ ਬੁਖੂਰ ਅਤੇ ਸਰਦੀ ਜ਼ੁਕਾਮ ਦਾ ਚੱਲੀ ਜਾਂਦਾ, ਜਿਵੇਂ ਠੰਡ ਹੈ ਅਤੇ ਪਤਾ ਨਹੀਂ ਕਿਉਂ ਮੈਨੂੰ ਲੱਗਦਾ ਕਿਉਂਕਿ ਜ਼ਿਆਦਾ ਕਾਫੀ ਠੰਡ ਸੀ ਜਦੋਂ ਪਿੱਛੇ ਜਿਹੇ, ਅਤੇ ਉਦੋਂ ਇੱਕ ਦੋ ਚੱਕਰ ਸਕੂਟੀ 'ਤੇ ਲੱਗ ਗਏ ਸੀਗੇ ਮਾਰਕੀਟ ਦੇ, ਅਤੇ ਇਸ ਕਰਕੇ ਉਦੋਂ ਦੇ ਨਾ ਉਲਝੀ ਜਿਹੀ ਪਈ ਹਾਂ ਬਸ ਮੈਂ ਵੀ। ਮੈਨੂੰ ਇਹ ਹੋ ਗਿਆ ਵੀ ਜਿਵੇਂ ਬੁਖਾਰ ਬੁਖੂਰ ਜਿਹਾ ਰਹੀ ਜਾਂਦਾ ਅੰਦਰ। ਬਹੁਤ ਦਵਾਈ ਖਾ ਲਈ ਹੈ ਅਤੇ ਕੋਈ ਫਰਕ ਜਿਹਾ ਨਹੀਂ ਪੈ ਰਿਹਾ, ਕਦੀ ਖੰਘ ਹਟ ਹੀ ਨਹੀਂ ਰਹੀ। ਅਤੇ ਡਾਕਟਰ ਕਹੀ ਜਾਂਦੇ ਨੇ ਜੀ ਪਰਹੇਜ਼ ਰੱਖੋ, ਤਲੀਆਂ ਚੀਜ਼ਾਂ ਨਾ ਖਾਓ, ਆਹ ਨਾ ਖਾਓ, ਉਹ ਨਾ ਖਾਓ। ਤਲੀਆਂ ਚੀਜ਼ਾਂ ਤਾਂ ਹੁਣ ਕੁਛ ਵੀ ਨਹੀਂ ਖਾਂਦੇ, ਜਿਹੜੀ ਘਰ 'ਚ ਚੀਜ਼ ਬਣਦੀ ਆ ਆਪਾਂ ਤਾਂ ਖਾਂਦੇ ਤਾਂ ਉਹੀ ਆ। ਬਾਕੀ ਪਤਾ ਨਹੀਂ ਕੀ ਗੱਲ ਹੈ, ਹੁਣ ਸਮਝ ਨਹੀਂ ਆਉਂਦੀ ਪਈ। ਅਤੇ ਲਓ ਜੀ, ਇੱਥੇ ਆਪਾਂ ਕਰ ਰਹੇ ਹਾਂ ਆਪਣੇ ਬਰਤਨ ਸਾਫ਼, ਅਤੇ ਕਾਫੀ ਜ਼ਿਆਦਾ ਹੋਏ ਪਏ ਸੀ, ਅਤੇ ਪਹਿਲਾਂ ਸਾਰਾ ਛਾਨਣਾ ਪਹਿਲਾਂ ਵਿਹਲਾ ਕੀਤਾ, ਅਤੇ ਉਸ ਤੋਂ ਬਾਅਦ ਫਿਰ ਆਪਾਂ ਕਰ ਲਏ ਸੀ ਆਪਣੇ ਬਰਤਨ ਸਾਫ਼, ਅਤੇ ਫਿਰ ਨਾਲ ਦੀ ਨਾਲ ਸਲਫਾਂ ਕਰਤੀਆਂ ਸੀ ਸਾਫ਼। ਅਤੇ ਘਰ ਦੀ ਲੇਡੀਜ਼ ਭਾਵੇਂ ਬਿਮਾਰ ਹੈ, ਭਾਵੇਂ ਕੁਛ ਹੈ, ਧਿਆਨ ਤਾਂ ਉਹਨੂੰ ਸਾਰੇ ਘਰ ਦਾ ਰੱਖਣਾ ਹੀ ਪੈਂਦਾ। ਪਤਾ ਨਹੀਂ ਇਹ ਕਿਉਂ, ਮੈਨੂੰ ਲੱਗਦਾ ਵੀ ਸਾਰੀਆਂ ਲੇਡੀਜ਼ ਦੀ ਇਹੀ ਪ੍ਰੋਬਲਮ ਹੋਣੀ ਹੈ ਸ਼ਾਇਦ, ਪ੍ਰੋਬਲਮ ਕਹਿ ਲਓ ਜਾਂ ਆਦਤ ਕਹਿ ਲਓ, ਜੋ ਮਰਜ਼ੀ ਕਹਿ ਲਓ ਤੁਸੀਂ, ਹੈ ਨਾ। ਅਤੇ ਹੈਗੀ ਵੀ ਇਹ ਚੰਗੀ ਆਦਤ ਹੈ, ਪਰ ਫਿਰ ਵੀ ਜਿਵੇਂ ਹੁਣ ਲੇਡੀਜ਼ ਬਿਮਾਰ ਨੇ, ਹੁਣ ਜਿਵੇਂ ਮੈਨੂੰ ਬੁਖਾਰ ਲੱਗ ਰਿਹਾ ਵੀ ਮੈਨੂੰ ਬੁਖਾਰ ਹੈਗਾ, ਪਰ ਫਿਰ ਵੀ ਮੈਨੂੰ ਇਹ ਹੁੰਦਾ ਵੀ ਘਰ ਦੇ ਕੰਮ ਕਰਨੇ ਨੇ, ਅਤੇ ਜਿੰਨਾ ਚਿਰ ਆਪ ਆਪਣੇ ਹੱਥੀਂ ਨਾ ਕਰੀਏ ਤਾਂ ਉਨਾ ਚਿਰ ਜਿਵੇਂ ਸਿਦਕ ਜਿਹਾ ਨਹੀਂ ਆਉਂਦਾ। ਜੇ ਤੁਹਾਨੂੰ ਵੀ ਲੱਗਦਾ ਤਾਂ ਤੁਸੀਂ ਦੱਸਿਓ ਜ਼ਰੂਰ, ਹੈ ਨਾ। ਅਤੇ ਮੈਨੂੰ ਤਾਂ ਐਵੇਂ ਹੀ ਹੁੰਦਾ ਵੀ ਜਿੰਨਾ ਚਿਰ ਮੈਂ ਆਪਣੇ ਹੱਥੀਂ ਨਹੀਂ ਨਾ ਸਾਰੇ ਕੰਮ ਕਰ ਲੈਂਦੀ, ਉਨਾ ਚਿਰ ਮੈਨੂੰ ਸਿਦਕ ਜਿਹਾ ਨਹੀਂ ਆਉਂਦਾ। ਭਾਵੇਂ ਜਿਹੜਾ ਮਰਜ਼ੀ ਹੋਰ ਕੋਈ ਕੰਮ ਕਰਦੇ, ਮੈਨੂੰ ਇਹ ਹੁੰਦਾ ਵੀ ਮੈਂ ਆਪਣਾ ਕੰਮ ਜਿਹੜਾ ਘਰ ਦਾ ਉਹ ਆਪ ਹੀ ਕਰਾਂ, ਚਾਹੇ ਲੇਟ ਕਰ ਲਓ, ਵੀ ਜੇ ਬੁਖਾਰ ਆ ਤਾਂ ਥੋੜ੍ਹਾ ਜਿਹਾ ਚੱਲ ਲੇਟ ਕਰ ਲਓ, ਭਾਵੇਂ ਜਿਵੇਂ ਮਰਜ਼ੀ ਕਰ ਲਓ। ਪਰ ਅੱਜ ਜਿਵੇਂ ਮੈਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਸਿਰ ਦਰਦ ਮਹਿਸੂਸ ਹੋ ਰਿਹਾ ਸੀ, ਪਤਾ ਨਹੀਂ ਜ਼ੁਕਾਮ ਖੰਘ ਕਰਕੇ ਬਹੁਤ ਪਰੇਸ਼ਾਨ ਹੋਈ ਪਈ ਹਾਂ ਮੈਂ। ਜਿੰਨਾ ਕੁ ਚਿਰ ਦਵਾਈ ਖਾਂਦੇ ਰਹਿੰਦੇ ਉਨਾ ਕੁ ਚਿਰ ਠੀਕ ਹੈ, ਅਤੇ ਉਸ ਤੋਂ ਬਾਅਦ ਫਿਰ ਉਹੀ ਹਾਲ ਹੋ ਜਾਂਦਾ। ਅਤੇ ਫਿਰ ਸਰਦਾਰ ਜੀ ਵੀ ਆ ਗਏ ਸੀ ਦਿੱਲੀ ਤੋਂ, ਦਿੱਲੀ ਗਏ ਹੋਏ ਸੀ ਰਾਤ ਦੇ। ਫਿਰ ਉਹਨਾਂ ਨੂੰ ਬਣਾ ਕੇ ਦਿੱਤੀ ਰੋਟੀ, ਕਿਉਂਕਿ ਰਾਤ ਉਹ ਸਾਰੇ ਡਰਾਈਵਿੰਗ ਕਰਦੇ ਰਹੇ ਨੇ, ਤਾਂ ਫਿਰ ਉਹਨਾਂ ਨੇ ਰੋਟੀ ਖਾ ਕੇ ਸੌਣਾ ਸੀ। ਇਸ ਕਰਕੇ ਉਹ ਕਹਿੰਦੇ ਮੈਨੂੰ ਪਹਿਲਾਂ ਰੋਟੀ ਦੇ ਦਿਓ ਅਤੇ ਫਿਰ ਮੈਂ ਲੰਮੇ ਪੈ ਜਾਂ ਅਤੇ ਫਿਰ ਤੁਸੀਂ ਆਪਣੇ ਕੰਮ ਕਰ ਲਿਓ। ਅਤੇ ਉਸ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਰੋਟੀ ਦਿੱਤੀ ਅਤੇ ਉਹਨਾਂ ਨੇ ਫਿਰ ਰੋਟੀ ਰੂਟੀ ਖਾ ਕੇ ਆਰਾਮ ਕਰ ਲਿਆ। ਅਤੇ ਉਸ ਤੋਂ ਬਾਅਦ ਮੈਂ ਭਾਂਡੇ ਭੂੰਡੇ ਚੱਕ ਲਿਆਈ ਸੀ ਉਹਨਾਂ ਦੇ ਰੋਟੀ ਖਾਣ ਤੋਂ ਬਾਅਦ। ਅਤੇ ਫਿਰ ਆਪਾਂ ਆਪਣੇ ਕੰਮਾਂ ਕਾਰਾਂ 'ਚ ਫਿਰ ਲੱਗ ਗਏ ਦੁਬਾਰਾ, ਕਿਉਂਕਿ ਅੱਜ ਕੰਮ ਕਾਫੀ ਸੀਗੇ। ਪਤਾ ਨਹੀਂ ਕਿਉਂ ਇਹ ਹੋ ਗਿਆ ਸੀ ਵੀ ਅੱਜ ਹੀ ਸਾਰੇ ਕੰਮ ਨਿਬੜ ਜਾਣ। ਅਤੇ ਉਸ ਤੋਂ ਬਾਅਦ ਮੈਂ ਸਲਫਾ ਸੁਲਫਾ ਦੁਬਾਰਾ ਸਾਫ਼ ਕੀਤੀਆਂ ਅਤੇ ਫਿਰ ਆਪਣੇ ਜਿਹੜੇ ਪੌਣੇ ਭਿੱਜੇ ਹੋਏ ਸੀ, ਅੱਜ ਪੌਣੇ ਵੀ ਧੋਣੇ ਸੀਗੇ। ਅਤੇ ਪੌਣੇ ਨਾ ਮੈਂ ਮਤਲਬ ਹਫ਼ਤੇ ਕੁ ਬਾਅਦ ਜਾਂ ਹਫ਼ਤੇ ਤੋਂ ਪਹਿਲਾਂ ਹੀ ਧੁੱਪ ਜਾਂਦੇ ਨੇ ਕਈ ਵਾਰ ਤਾਂ, ਅਤੇ ਕਈ ਵਾਰ ਮਤਲਬ ਸਾਫ਼ ਹੋਣ ਤਾਂ ਹਫ਼ਤੇ ਕੁ ਬਾਅਦ ਧੋ ਦਈਦੇ ਨੇ। ਅਤੇ ਪੌਣੇ ਕਈ ਰੱਖੇ ਹੋਏ ਨੇ ਵੀ ਜਿਵੇਂ ਕਈ ਗੰਦੇ ਹੋ ਜਾਂਦੇ ਤਾਂ ਰੱਖ ਦਈਦੇ ਨੇ, ਹੋਰ ਲੈ ਲਈਦੇ ਨੇ। ਅਤੇ ਪੌਣੇ ਮੈਂ ਰੱਖਦੀ ਹਾਂ ਫਰਿੱਜ 'ਚ। ਫਰਿੱਜ 'ਚ ਮੈਂ ਤਾਂ ਰੱਖਦੀ ਹਾਂ ਕਿਉਂਕਿ ਗਰਮੀਆਂ 'ਚ ਨਾ ਸਾਡੇ ਬਹੁਤ ਜ਼ਿਆਦਾ ਚੂਹੀਆਂ ਆ ਜਾਂਦੀਆਂ ਨੇ, ਪਤਾ ਨਹੀਂ ਕਿਵੇਂ, ਹੈ ਨਾ।
ਅਤੇ ਚੂਹੀਆਂ ਆ ਜਾਂਦੀਆਂ ਨੇ ਅਤੇ ਮੈਨੂੰ ਇਹ ਹੁੰਦਾ ਵੀ ਜਦੋਂ ਮੈਂ ਬਾਹਰ ਚੀਜ਼ ਰੱਖਣੀ ਆ ਵੀ ਚੂਹੀਆਂ ਨਾ ਫਿਰ ਜਾਣ ਕਿਸੇ ਚੀਜ਼ ਦੇ ਉੱਪਰ। ਇਸ ਕਰਕੇ ਮੈਨੂੰ ਉਦੋਂ ਦੀ ਨਾ ਆਦਤ ਪੈ ਗਈ ਵੀ ਮੈਂ ਫਰਿੱਜ 'ਚ ਪੌਣੇ ਤੈਅ ਲਾ ਕੇ ਨਾ ਫਰਿੱਜ 'ਚ ਰੱਖ ਦਿੰਦੀ ਹਾਂ ਅਤੇ ਉੱਥੇ ਸੇਫ ਵੀ ਰਹਿੰਦੇ ਨੇ। ਮੈਨੂੰ ਇਹ ਹੁੰਦਾ ਵੀ ਜਦੋਂ ਮਰਜ਼ੀ ਚੱਕੋ ਅਤੇ ਬਸ ਯੂਜ਼ ਕਰ ਲਓ। ਜੇ ਬਾਹਰ ਰੱਖੇ ਹੋਣਗੇ ਤਾਂ ਫਿਰ ਇਹ ਹੋਏਗਾ ਕੋਈ ਚੀਜ਼ ਚੂਜ਼ ਫਿਰ ਉਹਨਾਂ ਨੂੰ ਫਿਰ ਧੋਣਾ ਪਏਗਾ, ਗਿੱਲੇ ਹੋਣਗੇ, ਸੁੱਕਣਗੇ, ਫਿਰ ਵਰਤੇ ਜਾਣਗੇ। ਇਸ ਕਰਕੇ ਮੈਂ ਪਹਿਲਾਂ ਹੀ ਉਹਨਾਂ ਨੂੰ ਫਰਿੱਜ 'ਚ ਹੀ ਰੱਖਦੀ ਹਾਂ। ਅਤੇ ਉਸ ਤੋਂ ਬਾਅਦ ਮੈਂ ਨਾ ਅੱਜ ਆਲੂ ਉਬਾਲਣੇ ਰੱਖਤੇ ਨਾਲ ਦੀ ਨਾਲ, ਕਿਉਂਕਿ ਜਸਨੂਰ ਕਹਿ ਰਿਹਾ ਸੀ ਕਾਫੀ ਦਿਨਾਂ ਦਾ ਵੀ ਮੰਮਾ ਮੈਨੂੰ ਸੈਂਡਵਿਚ ਬਣਾ ਦਿਓ, ਅਤੇ ਮੈਂ ਕਿਹਾ ਚੱਲ ਹੁਣ ਇਹ ਕੰਮ ਵੀ ਕਰ ਹੀ ਦੇਵਾਂ। ਅਤੇ ਮੈਂ ਆਲੂ ਉਬਲਣੇ ਰੱਖਤੇ ਸੀ, ਪਰ ਇਹ ਜਿਸ ਦਿਨ ਆਲੂ ਉਬਾਲੇ ਉਸ ਦਿਨ ਸੈਂਡਵਿਚ ਨਹੀਂ ਸੀ ਬਣੇ, ਅਗਲੇ ਦਿਨ ਬਣਾਏ ਸੀ। ਅਤੇ ਸਾਰੇ ਕੰਮ ਕੁੰਮ ਮੈਂ ਨਿਬੇੜ ਲਏ ਸੀ ਬਾਕੀ ਦੇ, ਅਤੇ ਫਿਰ ਝਾੜੂ ਝੂੜੂ ਲਾਇਆ ਅਤੇ ਫਿਰ ਪੌਣੇ ਵਗੈਰਾ ਵੀ ਆਪਣੇ ਧੋਤੇ ਸੀ। ਅਤੇ ਇੱਕ ਥਾਲ ਪੋਸ਼ ਪਿਆ ਸੀ ਕਈ ਦਿਨਾਂ ਦਾ ਧੋਣ ਵਾਲਾ, ਜਿਵੇਂ ਦੇਗ ਬਣਾਈ ਤੀ ਉਹਦੇ ਉੱਪਰ ਦੇ ਦਈਦਾ, ਜੇ ਭਾਜੀ ਭੂਜੀ ਜਿਵੇਂ ਕੋਈ ਚੀਜ਼ ਲੈ ਕੇ ਜਾਈਦੀ ਹੈ ਬਾਹਰ ਥਾਲੀ 'ਚ ਪਾ ਕੇ ਤਾਂ ਉਹਦੇ ਉੱਪਰ ਦੇ ਦਈਦਾ, ਜਿਵੇਂ ਕਰੋਸ਼ੀਏ ਦਾ ਬਣਿਆ ਹੋਇਆ ਜਿਹਨੂੰ ਥਾਲ ਪੋਸ਼ ਕਹਿੰਦੇ ਨੇ। ਅਤੇ ਉਹ ਵੀ ਪਿਆ ਸੀ ਕਈ ਦਿਨਾਂ ਦਾ, ਉਹਨੂੰ ਵੀ ਧੋ ਕੇ ਸੁੱਕਣੇ ਪਾ ਤਾ ਸੀ। ਮੈਂ ਕਿਹਾ ਧੁੱਪ ਅੱਜ ਵਧੀਆ ਨਿਕਲੀ ਹੋਈ ਹੈ, ਧੁੱਪ ਅੱਜ ਹਵਾ ਖੜ੍ਹੀ ਹੋਈ ਸੀ ਅਤੇ ਧੁੱਪ ਕਾਫੀ ਸੇਕ ਲੱਗ ਰਿਹਾ ਸੀ। ਉਸ ਤੋਂ ਬਾਅਦ ਸਾਰੇ ਮੈਂ ਝਾੜੂ ਝੂੜੂ ਲਾ ਕੇ ਬਾਹਰ ਵੀ ਲਾ ਤਾ ਸੀ, ਵਿਹੜੇ 'ਚ ਵੀ ਲਾ ਤਾ। ਅਤੇ ਫਿਰ ਮੈਂ ਇਸ਼ਨਾਨ ਪਾਣੀ ਕਰਕੇ ਆਪਣਾ ਧੂਪ ਬੱਤੀ ਲਾਈ ਅਤੇ ਫਿਰ ਇੰਨੀ ਦੇਰ ਨੂੰ ਕੱਪੜੇ ਵੀ ਸੁੱਕ ਗਏ ਸੀ ਅਤੇ ਜਿਹੜੇ ਰਾਤ ਦੇ ਕੱਪੜੇ ਪਏ ਸੀ ਉਹ ਸੁੱਕਣੇ ਪਾਏ ਹੋਏ ਸੀ, ਉਹ ਲਾਏ ਲਾਂ ਤੋਂ। ਅਤੇ ਉਸ ਤੋਂ ਬਾਅਦ ਜਿਹੜੇ ਧੁੱਪੇ ਹੋਏ ਕੱਪੜੇ ਸੀ ਉਹ ਪਾ ਤੇ ਆਪਾਂ ਸੁੱਕਣੇ। ਅਤੇ ਮੈਨੂੰ ਨਾ ਪਤਾ ਨਹੀਂ ਸ਼ੁਰੂ ਤੋਂ ਆਦਤ ਇਹ ਵੀ ਆਦਤ ਬਣ ਗਈ ਹੈ ਸ਼ਾਇਦ, ਮੇਰਾ ਤਾਂ ਵੀ ਨਹੀਂ ਜ਼ੁਕਾਮ ਖੰਘ ਠੀਕ ਹੁੰਦਾ, ਵੀ ਰੋਜ਼ ਮੈਂ ਭਾਵੇਂ ਸਿਆਲ ਹੋਵੇ ਭਾਵੇਂ ਗਰਮੀ ਹੋਵੇ ਨਹਾਉਣਾ ਹੀ ਨਹਾਉਣਾ, ਵੀ ਇਸ਼ਨਾਨ ਤਾਂ ਆਪਾਂ ਕਰਨਾ ਹੀ ਕਰਨਾ। ਪਤਾ ਨਹੀਂ ਕਿਉਂ ਇਹ ਆਦਤ ਵਧੀਆ ਹੀ ਹੈ ਚਲੋ, ਅਤੇ ਇਹਦੇ ਕਰਕੇ ਨਾ ਮੇਰਾ ਜ਼ੁਕਾਮ ਹਟ ਨਹੀਂ ਰਿਹਾ ਮੈਨੂੰ ਲੱਗਦਾ। ਅਤੇ ਉਸ ਤੋਂ ਬਾਅਦ ਫਿਰ ਮੈਂ ਧੂਪ ਬੱਤੀ ਲਾਉਣੀ ਹੁੰਦੀ ਹੈ ਤਾਂ ਪਹਿਲਾਂ ਤਾਂ ਸਵੇਰੇ ਸਵੇਰੇ ਟਾਈਮ ਨਾਲ ਹੀ ਪਹਿਲਾਂ ਸਭ ਤੋਂ ਨਹਾ ਕੇ ਅਤੇ ਪਾਠ ਪੂਜਾ ਜੋ ਵੀ ਆਪਾਂ ਕਰਨਾ ਹੁੰਦਾ ਜਿੰਨੇ ਕੁ ਜੋਗੇ ਹਾਂ ਕਰਕੇ ਅਤੇ ਫਿਰ ਹੀ ਰੋਟੀ ਪਾਣੀ ਖਾਈਦਾ ਸੀ, ਫਿਰ ਹੀ ਚਾਹ ਪੀਵੀਦੀ ਸੀ। ਅਤੇ ਹੁਣ ਅੱਜ ਕੱਲ੍ਹ ਨਾ ਆਪਣਾ ਗੀਜ਼ਰ ਥੋੜ੍ਹਾ ਜਿਹਾ ਖਰਾਬ ਚੱਲ ਰਿਹਾ ਅਤੇ ਇਸ ਕਰਕੇ ਰਾਡ ਨਾਲ ਪਾਣੀ ਕਰਨਾ ਪੈਂਦਾ ਮੈਨੂੰ ਗਰਮ। ਇਸ ਕਰਕੇ ਮੈਂ ਥੋੜ੍ਹਾ ਜਿਹਾ ਕੰਮ ਕੁੰਮ ਨਿਬੇੜ ਕੇ ਅਤੇ ਫਿਰ ਹੀ ਪਾਣੀ ਗਰਮ ਕਰਕੇ ਫਿਰ ਨਹਾਈ ਧੋਈ ਦਾ ਆਪਣਾ। ਅਤੇ ਉਸ ਤੋਂ ਬਾਅਦ ਰੋਟੀ ਪਾ ਲਈ ਸੀ ਮੈਂ ਆਪਣੇ ਬੇਟੇ ਦੀ ਅਤੇ ਆਪਣੀ। ਫਿਰ ਅਸੀਂ ਬੈਠ ਕੇ ਦੋਨਾਂ ਜਣਿਆਂ ਨੇ ਰੋਟੀ ਖਾਧੀ। ਉਹ ਵੀ ਆ ਗਿਆ ਸੀ ਪੇਪਰ ਦੇ ਕੇ, ਉਹਦੇ ਚੱਲ ਰਹੇ ਨੇ ਪੇਪਰ। ਅਤੇ ਇੱਥੇ ਨਾ ਜਦੋਂ ਮੈਂ ਝਾੜੂ ਝੂੜੂ ਲਾਉਂਦੀ ਹੁੰਦੀ ਹਾਂ ਤਾਂ ਉਦੋਂ ਚਿੜੀਆਂ ਬਿਲਕੁਲ ਕੋਲ ਆਣ ਕੇ ਖੇਡੀ ਜਾਂਦੀਆਂ ਨੇ। ਅਤੇ ਫਿਰ ਇਹਨਾਂ ਨੂੰ ਰੋਟੀ ਪਾ ਦਈਦੀ ਆਪਾਂ ਚੂਰ ਕੇ, ਅਤੇ ਜਿਹੜੇ ਛੋਟੇ ਪੰਛੀ ਨੇ ਉਹਨਾਂ ਨੂੰ ਪਾ ਦਈਦੇ ਨੇ ਚੌਲ, ਅਤੇ ਬਹੁਤ ਜ਼ਿਆਦਾ ਚਾਵਲ ਦੇ ਦਾਣਿਆਂ ਨੂੰ ਪਸੰਦ ਕਰਦੇ ਨੇ ਉਹ। ਅਤੇ ਇਹ ਪਾ ਕੇ ਅਤੇ ਉਸ ਤੋਂ ਬਾਅਦ ਆਪਾਂ ਆਪਣੇ ਕੰਮ ਕਾਰ ਸਾਰੇ ਨਿਬੇੜ ਕੇ, ਅਤੇ ਅੱਜ ਕਾਫੀ ਕੰਮ ਯਾਨੀ ਕਿ ਨਿਬੜ ਗਿਆ, ਅੱਜ ਬਹੁਤ ਵਧੀਆ ਦਿਨ ਲੰਘਿਆ। ਲਓ ਜੀ, ਇਹ ਸੀ ਅੱਜ ਦੀ ਆਪਣੀ ਦਿਨਚਰਿਆ। ਮਿਲਦੇ ਹਾਂ ਅਗਲੇ ਵਲੌਗ 'ਚ। ਹੋਪ ਤੁਹਾਨੂੰ ਪਸੰਦ ਆਈ ਹੋਏਗੀ। ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.